ਸਾਲ 1930 ਦੇ ਵਿੱਚ ਕਨੇਡਾ ਵਿੱਚ ਤਹਿਲਕਾ ਮੱਚ ਗਿਆ, ਜਦੋਂ ਨੋਰਥ ਕਨੇਡਾ ਦਾ ਇੱਕ ਪਿੰਡ, ਕਹਿ ਲਵੋ ਕਿ ਇੱਕ ਕਬੀਲਾ ਰਾਤੋ ਰਾਤ ਗਾਇਬ ਹੋ ਜਾਂਦਾ ਹੈ। ਇਹ ਪਿੰਡ ਰਾਤੋ ਰਾਤ ਕਿਵੇਂ ਗਾਇਬ ਹੋ ਜਾਂਦਾ ਹੈ, ਇਸ ਦੀ ਕਹਾਣੀ ਕਿਸੇ ਨੂੰ ਵੀ ਪਤਾ ਨਹੀਂ ਲੱਗਦੀ। ਜਦੋਂ ਇਹ ਖਬਰ ਨਿਕਲ ਕੇ ਬਾਹਰ ਆਉਂਦੀ ਹੈ ਤਾਂ ਕਨੇਡਾ ਦੇ ਹੋਰ ਦੂਰ ਦਰਾਜ ਦੇ ਲੋਕ ਸਹਿਮ ਜਾਂਦੇ ਹਨ ਤੇ ਉਹਨਾਂ ਦੇ ਵਿੱਚ ਡਰ ਪੈਦਾ ਹੋ ਜਾਂਦਾ ਹੈ ਕਿ ਕਿਤੇ ਉਹਨਾਂ ਦਾ ਪਿੰਡ ਵੀ ਰਾਤੋ ਰਾਤ ਗਾਇਬ ਨਾ ਹੋ ਜਾਵੇ। ਕੀ ਸੀ ਇਸ ਪਿੰਡ ਦੇ ਗਾਇਬ ਹੋਣ ਦਾ ਰਾਜ? ਇਹਨਾਂ ਲੋਕਾਂ ਦਾ ਕੁਝ ਪਤਾ ਲੱਗਿਆ ਹੈ ਜਾਂ ਨਹੀਂ? ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਤੁਹਾਨੂੰ ਕੱਲੀ ਕੱਲੀ ਡਿਟੇਲ ਮਿਲ ਜਾਵੇਗੀ। ਅਸੀਂ ਜਿਹੜੇ ਪਿੰਡ ਦੀ ਗੱਲ ਕਰ ਰਹੇ ਹਾਂ, ਇਹ ਨਾਰਥ ਕਨੇਡਾ ਦੇ ਪੰਜੀ ਕੂਨਾ ਝੀਲ ਦੇ ਕਿਨਾਰੇ ਵਸਿਆ ਹੋਇਆ ਇੱਕ ਪਿੰਡ ਹੈ। ਇਸ ਪਿੰਡ ਵਿੱਚ ਅਸਕੀਮੋ ਜਨਜਾਤੀ ਜਾਂ ਅਸਕੀਮੋ ਕਬੀਲੇ ਦੇ ਲੋਕ ਰਹਿੰਦੇ ਸਨ। ਇਹਨਾਂ ਦੀ ਆਬਾਦੀ ਉਸ ਸਮੇਂ 100 ਤੋਂ ਲੈ ਕੇ 150 ਦੇ ਨੇੜੇ ਤੇੜੇ ਸੀ ਅਤੇ ਝੀਲ ਵਿੱਚੋਂ ਮੱਛੀਆਂ ਫੜ ਕੇ ਆਪਣਾ ਜੀਵਨ ਬਸਰ ਕਰਦੇ ਸਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਸਾਰਾ ਜਿਹੜਾ ਇਲਾਕਾ ਸੀ, ਉਹ ਸੰਘਣੇ ਜੰਗਲਾਂ ਨਾਲ ਘਿਰਿਆ ਹੋਇਆ ਸੀ ਤੇ ਉੱਥੇ ਛੋਟੇ-ਛੋਟੇ ਕਬੀਲੇ ਹੋਰ ਵੀ ਰਹਿੰਦੇ ਸਨ। ਇਹਨਾਂ ਆਸ-ਪਾਸ ਦੇ ਕਬੀਲਿਆਂ ਦੇ ਵਿੱਚ ਆਪਸ ਵਿੱਚ ਕੋਈ ਵਧੀਆ ਸੰਬੰਧ ਨਹੀਂ ਸਨ। ਹਾਲਾਂਕਿ ਕਈ ਸ਼ਿਕਾਰੀ ਇਸ ਝੀਲ ਦੇ ਉੱਪਰ ਸ਼ਿਕਾਰ ਕਰਨ ਦੇ ਲਈ ਆਉਂਦੇ, ਜਦੋਂ ਉਹਨਾਂ ਨੂੰ ਰਾਤ ਹੋ ਜਾਂਦੀ ਤਾਂ ਉਹ ਸਕੀਮੋ ਕਬੀਲੇ ਦੇ ਲੋਕਾਂ ਦੇ ਕੋਲ ਜਾ ਕੇ ਰਾਤ ਨੂੰ ਠਹਿਰਦੇ ਸਨ ਤੇ ਅਗਲੇ ਦਿਨ ਸੁਬਾਹ ਹੁੰਦੇ ਹੀ ਉਹ ਉੱਠ ਕੇ ਆਪਣੇ ਘਰਾਂ ਨੂੰ ਚਲੇ ਜਾਂਦੇ। ਇਸ ਤਰ੍ਹਾਂ ਹੀ ਨਵੰਬਰ 1930 ਵਿੱਚ ਜੋਈ ਨਾਮ ਦਾ ਇੱਕ ਸ਼ਿਕਾਰੀ ਸ਼ਿਕਾਰ ਕਰਦਾ ਹੋਇਆ ਇਸ ਪੁਆਇੰਟ ਦੇ ਕੋਲੇ ਪਹੁੰਚਿਆ। ਉਸ ਸਮੇਂ ਇੱਥੇ ਬਹੁਤ ਜ਼ਿਆਦਾ ਠੰਡ ਸੀ ਤੇ ਚਾਰੇ ਪਾਸੇ ਬਰਫ਼ ਜੰਮੀ ਹੋਈ ਸੀ ਤੇ ਜੋਈ ਨੂੰ ਪਤਾ ਹੀ ਨਾ ਲੱਗਿਆ ਕਿ ਉਹ ਸ਼ਿਕਾਰ ਕਰਨ ਦੇ ਵਿੱਚ ਇੰਨਾ ਲੇਟ ਹੋ ਗਿਆ ਕਿ ਸ਼ਿਕਾਰ ਕਰਦੇ ਹੋਏ ਨੂੰ ਉਸ ਨੂੰ ਸ਼ਾਮ ਹੋ ਗਈ ਤੇ ਉਸ ਨੇ ਝੀਲ ਦੇ ਕਿਨਾਰੇ ਵਸੇ ਹੋਏ ਐਸਕੀਮੋ ਪਿੰਡ ਦੇ ਵਿੱਚ ਰਾਤ ਨੂੰ ਠਹਿਰਨ ਦਾ ਮਨ ਬਣਾ ਲਿਆ। ਪਰ ਜਿੱਦਾਂ ਹੀ ਜੋਈ ਇਸ ਕਬੀਲੇ ਦੇ ਨੇੜੇ ਨੂੰ ਜਾ ਰਿਹਾ ਸੀ, ਉਸ ਦੀ ਬੇਚੈਨੀ ਵੱਧਦੀ ਜਾ ਰਹੀ ਸੀ। ਉਸ ਦੀ ਬੇਚੈਨੀ ਦਾ ਕਾਰਨ ਇਹ ਸੀ ਕਿ ਝੀਲ ਦੇ ਕਿਨਾਰੇ ਵਸੇ ਹੋਏ ਇਸ ਪਿੰਡ ਜਾਂ ਕਹਿ ਲਈਏ ਕਿ ਇਸ ਕਬੀਲੇ ਵਿੱਚੋਂ ਉਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਵਾਜ਼ ਨਹੀਂ ਸੁਣਾਈ ਦੇ ਰਹੀ ਸੀ, ਜਦ ਕਿ ਉਹ ਜਦੋਂ ਪਹਿਲਾਂ ਇਸ ਪਿੰਡ ਵੱਲ ਨੂੰ ਆਉਂਦਾ ਹੁੰਦਾ ਸੀ ਤਾਂ ਲੋਕਾਂ ਦੀਆਂ, ਪਾਲਤੂ ਜਾਨਵਰਾਂ ਦੀਆਂ ਆਵਾਜ਼ਾਂ ਅਕਸਰ ਹੀ ਉਸ ਨੂੰ ਸੁਣਾਈ ਦਿੰਦੀਆਂ ਸਨ। ਜੋਈ ਜਿਵੇਂ ਹੀ ਇਸ ਕਬੀਲੇ ਦੇ ਅੰਦਰ ਦਾਖਲ ਹੁੰਦਾ ਹੈ ਤਾਂ ਉਸ ਦੇ ਹੋਸ਼ ਉੱਡ ਜਾਂਦੇ ਹਨ। ਉਹ ਦੇਖਦਾ ਹੈ ਕਿ ਪੂਰੇ ਦਾ ਪੂਰਾ ਕਬੀਲਾ ਖਾਲੀ ਪਿਆ ਹੈ ਅਤੇ ਉੱਥੋਂ ਦੇ ਰਹਿਣ ਵਾਲੇ ਲੋਕ ਗਾਇਬ ਹੋ ਚੁੱਕੇ ਹਨ। ਘਰਾਂ ਦੇ ਅੰਦਰ ਕੋਈ ਵੀ ਇਨਸਾਨ ਨਹੀਂ ਸੀ ਤੇ ਘਰਾਂ ਦੇ ਬਾਹਰ ਜਿਹੜੇ ਪਾਲਤੂ ਜਾਨਵਰ ਉਹਨਾਂ ਦੇ ਰੱਖੇ ਹੁੰਦੇ ਸਨ, ਗਾਵਾਂ, ਮੱਝਾਂ, ਉਹ ਵੀ ਗਾਇਬ ਹੋ ਚੁੱਕੀਆਂ ਸਨ। ਜੋਈ ਨੇ ਦੇਖਿਆ ਕਿ ਕਈ ਘਰਾਂ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਹੈ ਤੇ ਜਦੋਂ ਉਸਨੇ ਇਹਨਾਂ ਘਰਾਂ ਵਿੱਚ ਜਾ ਕੇ ਦੇਖਿਆ, ਉੱਥੇ ਖਾਣਾ ਪੱਕ ਰਿਹਾ ਸੀ, ਪਰ ਖਾਣੇ ਨੂੰ ਖਾਣ ਵਾਲਾ ਅਤੇ ਖਾਣੇ ਨੂੰ ਪਕਾਉਣ ਵਾਲਾ ਕੋਈ ਵੀ ਇਨਸਾਨ ਉੱਥੇ ਨਹੀਂ ਸੀ ਤੇ ਚੁੱਲ੍ਹੇ ਦੇ ਉੱਪਰ ਰੱਖਿਆ ਇਹ ਖਾਣਾ ਜਲ ਚੁੱਕਿਆ ਸੀ ਤੇ ਝੋਪੜੀ ਦੇ ਅੰਦਰ ਰੱਖੇ ਉਹਨਾਂ ਦੇ ਸਿਲਾਈ ਵਾਲੇ ਕੱਪੜੇ ਵੀ ਬਿਲਕੁਲ ਉਸੇ ਹੀ ਤਰ੍ਹਾਂ ਪਏ ਸਨ, ਜਿਵੇਂ ਕੋਈ ਕੰਮ ਕਰਦਾ ਇੱਥੇ ਛੱਡ ਕੇ ਚਲਾ ਗਿਆ ਹੋਵੇ। ਇਹ ਹਾਲਾਤਾਂ ਨੂੰ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਇਸ ਕਬੀਲੇ ਦੇ ਲੋਕ ਅਚਾਨਕ ਹੀ ਕਿਤੇ ਚਲੇ ਗਏ ਹਨ, ਕਿਉਂਕਿ ਜੇਕਰ ਉਹ ਪਲੈਨਿੰਗ ਕਰਕੇ ਜਾਂਦੇ ਤਾਂ ਨਾ ਹੀ ਉਹ ਇਸ ਤਰ੍ਹਾਂ ਆਪਣਾ ਖਾਣਾ ਪੱਕਦਾ ਛੱਡ ਕੇ ਜਾਂਦੇ ਤੇ ਨਾ ਹੀ ਇਸ ਤਰ੍ਹਾਂ ਆਪਣਾ ਖਿਲਰੇ ਹੋਏ ਸਮਾਨ ਨੂੰ ਛੱਡ ਕੇ ਜਾਂਦੇ। ਹੁਣ ਸਵਾਲ ਇਹ ਆਉਂਦਾ ਹੈ ਕਿ ਅਚਾਨਕ ਹੀ ਐਸਕੀਮੋ ਜਾਤੀ ਦੇ ਲੋਕ ਕਿਵੇਂ ਗਾਇਬ ਹੋ ਗਏ? ਕੀ ਉਹਨਾਂ ਦੇ ਨਾਲ ਕੋਈ ਲੁੱਟ ਖਸੁੱਟ ਹੋਈ ਹੈ ਜਾਂ ਉਹਨਾਂ ਦੇ ਉੱਪਰ ਕਿਸੇ ਸ਼ਿਕਾਰੀ ਜਾਨਵਰ ਨੇ ਹਮਲਾ ਕਰ ਦਿੱਤਾ ਹੈ? ਤੇ ਜਦੋਂ ਜੋਈ ਨੇ ਇਹ ਸਾਰੇ ਕਬੀਲੇ ਦਾ ਦੌਰਾ ਕੀਤਾ ਤਾਂ ਉਸਨੇ ਦੇਖਿਆ ਕਿ ਕੁਝ ਕੁੱਤੇ ਉਹਨਾਂ ਦੇ ਘਰਾਂ ਦੇ ਬਾਹਰ ਰੱਸੀ ਨਾਲ ਬੰਨੇ ਹੋਏ ਹਨ, ਪਰ ਉਹ ਕੁੱਤੇ ਮਰ ਚੁੱਕੇ ਹਨ। ਇਹਨਾਂ ਕੁੱਤਿਆਂ ਦੇ ਸਾਹਮਣੇ ਖਾਣਾ ਰੱਖਿਆ ਹੋਇਆ ਸੀ, ਪਰ ਇਹ ਕੁੱਤੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਭੁੱਖ ਦੇ ਨਾਲ ਮਰ ਗਏ ਹੋਣ। ਇਸ ਕਬੀਲੇ ਦੇ ਕੁਝ ਮੀਟਰ ਦੀ ਦੂਰੀ ਤੇ ਜਾ ਕੇ ਇੱਕ ਟੋਆ ਪੁੱਟਿਆ ਹੋਇਆ ਸੀ, ਜਿਹੜਾ ਕਿ ਦੇਖਣ ਨੂੰ ਕਬਰ ਵਾਂਗੂ ਲੱਗ ਰਿਹਾ ਸੀ, ਪਰ ਉਹ ਵੀ ਅੰਦਰੋਂ ਖਾਲੀ ਸੀ। ਜੋਈ ਨੂੰ ਲੱਗਿਆ ਕਿ ਇਸ ਕਬੀਲੇ ਨਾਲ ਕੋਈ ਜ਼ਰੂਰ ਕੋਈ ਅਣਹੋਣੀ ਘਟਨਾ ਹੋਈ ਹੈ। ਜੋਈ ਦਾ ਉੱਥੇ ਰਾਤ ਨੂੰ ਰੁਕਣ ਦਾ ਬਿਲਕੁਲ ਵੀ ਮਨ ਨਹੀਂ ਮੰਨਿਆ। ਜੋਈ ਸਾਰੀ ਰਾਤ ਚੱਲਦਾ ਰਿਹਾ ਤੇ ਦਿਨ ਚੜ੍ਹਦੇ ਨੂੰ ਉਹ ਨਾਰਥ ਕਨੇਡਾ ਦੇ ਵਿੱਚ ਬਣੇ ਟੈਲੀਗ੍ਰਾਮ ਦੇ ਆਫਿਸ ਵਿੱਚ ਪਹੁੰਚ ਜਾਂਦਾ ਹੈ ਤੇ ਉੱਥੇ ਜਾ ਕੇ ਉਸਨੇ ਰਾਇਲ ਕੈਨੇਡੀਅਨ ਮਾਊਂਟੇਨ ਪੁਲਿਸ ਦੇ ਨਾਲ ਸੰਪਰਕ ਕੀਤਾ। ਜੋਈ ਨੇ ਇਹਨਾਂ ਪੁਲਿਸ ਅਧਿਕਾਰੀਆਂ ਨੂੰ ਉਸ ਕਬੀਲੇ ਦੇ ਸਾਰੇ ਹਾਲ ਬਾਰੇ ਦੱਸਿਆ ਤੇ ਅਗਲੇ ਦਿਨ ਪੁਲਿਸ ਅਧਿਕਾਰੀ ਫੋਰਸ ਲੈ ਕੇ ਉਸ ਕਬੀਲੇ ਦੇ ਵਿੱਚ ਪਹੁੰਚ ਜਾਂਦੇ ਹਨ ਤੇ ਅਗਲੇ ਦਿਨ ਕਬੀਲੇ ਦੇ ਵਿੱਚ ਪਹੁੰਚ ਕੇ ਪੁਲਿਸ ਅਧਿਕਾਰੀ ਵੀ ਹੈਰਾਨ ਹੋ ਜਾਂਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਕਬੀਲੇ ਦੇ ਉੱਪਰ ਕੋਈ ਹਮਲਾ ਹੋਇਆ ਹੈ, ਜਿਸ ਵਿੱਚ ਇਹ ਸਾਰੇ ਲੋਕ ਮਾਰੇ ਗਏ। ਪਰ ਉਸ ਸਮੇਂ ਪੁਲਿਸ ਦਾ ਸਾਰਾ ਸ਼ੱਕ ਗਾਇਬ ਹੋ ਗਿਆ, ਕਿਉਂਕਿ ਉਸ ਜਗ੍ਹਾ ਤੇ ਜਾਂ ਉਸ ਕਬੀਲੇ ਦੇ ਆਲੇ ਦੁਆਲੇ ਕੋਈ ਵੀ ਖੂਨ ਦੀ ਬੂੰਦ ਤੱਕ ਨਹੀਂ ਸੀ, ਕਿਉਂਕਿ ਜੇਕਰ ਕਬੀਲੇ ਉੱਪਰ ਕਿਸੇ ਤਰ੍ਹਾਂ ਦਾ ਹਮਲਾ ਹੋਇਆ ਹੁੰਦਾ ਤਾਂ ਉੱਥੇ ਮਾਰ ਕਟਾਈ ਦੇ ਜਾਂ ਖੂਨ ਦਾ ਕੋਈ ਨਾ ਕੋਈ ਨਿਸ਼ਾਨ ਜ਼ਰੂਰ ਮਿਲਦਾ, ਪਰ ਉਹ ਕਬੀਲੇ ਦੇ ਵਿੱਚ ਅਜਿਹੀ ਕਿਸੇ ਵੀ ਘਟਨਾ ਦਾ ਕੋਈ ਵੀ ਸਬੂਤ ਨਹੀਂ ਮਿਲਿਆ। ਇਸ ਤੋਂ ਬਾਅਦ ਪੁਲਿਸ ਨੇ ਕਬੀਲੇ ਦੇ ਲੋਕਾਂ ਨੂੰ ਲੱਭਣ ਦੇ ਲਈ ਇੱਕ ਸਰਚ ਆਪਰੇਸ਼ਨ ਚਲਾਇਆ, ਜਿਸ ਦੇ ਤਹਿਤ ਉਹਨਾਂ ਨੇ ਜੰਗਲ ਤੇ ਝੀਲ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ। ਜਾਂਚ ਦੇ ਦੌਰਾਨ ਪੁਲਿਸ ਨੇ ਬਰਫ਼ ਦੇ ਉੱਪਰ ਸਿਰਫ ਇੱਕ ਹੀ ਇਨਸਾਨ ਦੇ ਪੈਰਾਂ ਦੇ ਨਿਸ਼ਾਨ ਦੇਖੇ। ਉਹ ਨਿਸ਼ਾਨ ਜੋਈ ਦੇ ਸਨ। ਇਸ ਦਾ ਮਤਲਬ ਸੀ ਕਿ ਇਹ ਕਬੀਲੇ ਦੇ ਲੋਕ ਖੁਦ ਚੱਲ ਕੇ ਬਾਹਰ ਨਹੀਂ ਗਏ, ਕਿਉਂਕਿ ਜੇਕਰ ਉਹ ਅਜਿਹਾ ਕਰਦੇ ਤਾਂ ਬਰਫ਼ ਦੇ ਉੱਪਰ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਜ਼ਰੂਰ ਹੁੰਦੇ। ਇਸ ਤੋਂ ਬਾਅਦ ਪੁਲਿਸ ਨੇ ਝੀਲ ਦੇ ਕਿਨਾਰੇ ਪਹੁੰਚ ਕੇ, ਪਰ ਝੀਲ ਪੂਰੀ ਤਰ੍ਹਾਂ ਬਰਫ਼ ਦੇ ਨਾਲ ਜੰਮੀ ਹੋਈ ਸੀ ਤੇ ਉਸ ਦੇ ਉੱਪਰ ਇੱਕ ਛੋਟੀ ਜਿਹੀ ਦਰਾਰ ਤੱਕ ਨਹੀਂ ਸੀ। ਇਸ ਦਾ ਮਤਲਬ ਇਹ ਸੀ ਕਿ ਕਬੀਲੇ ਦੇ ਲੋਕਾਂ ਨੂੰ ਮਾਰ ਕੇ ਝੀਲ ਦੇ ਵਿੱਚ ਵੀ ਨਹੀਂ ਸੁੱਟਿਆ ਜਾ ਸਕਦਾ ਸੀ, ਕਿਉਂਕਿ ਜੇਕਰ ਅਜਿਹਾ ਹੋਇਆ ਹੁੰਦਾ ਤਾਂ ਝੀਲ ਦੇ ਉੱਪਰ ਜੰਮੀ ਬਰਫ਼ ਦੇ ਵਿੱਚ ਕਿਤੇ ਨਾ ਕਿਤੇ ਤਰੇੜ ਜ਼ਰੂਰ ਹੋਣੀ ਸੀ। ਪੁਲਿਸ ਜਿੰਨਾ ਇਸ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਇਹ ਮਾਮਲਾ ਓਨੀ ਹੀ ਜ਼ਿਆਦਾ ਉਲਝਦਾ ਜਾ ਰਿਹਾ ਸੀ। ਪੁਲਿਸ ਨੇ ਆਪਣੀ ਜਾਂਚ ਦੇ ਵਿੱਚ ਇਹ ਚੀਜ਼ ਪਤਾ ਲਗਾਈ ਕਿ ਇਹ ਕਬੀਲੇ ਦੇ ਲੋਕ ਜੋਈ ਦੇ ਆਉਣ ਤੋਂ 7 ਤੋਂ 8 ਦਿਨ ਪਹਿਲਾਂ ਇਹ ਪਿੰਡ ਜਾਂ ਕਹਿ ਲਈਏ ਇਹ ਕਬੀਲੇ ਨੂੰ ਛੱਡ ਕੇ ਜਾ ਚੁੱਕੇ ਸਨ, ਕਿਉਂਕਿ ਘਰਾਂ ਦੇ ਬਾਹਰ ਬੰਨੇ ਕੁੱਤਿਆਂ ਦੀ ਮੌਤ 1 ਜਾਂ 2 ਦਿਨ ਵਿੱਚ ਨਹੀਂ ਹੋ ਸਕਦੀ, ਬਲਕਿ ਇਹ ਹਫ਼ਤੇ ਤੋਂ ਭੁੱਖੇ ਸਨ, ਉਸ ਕਾਰਨ ਇਹਨਾਂ ਦੀ ਮੌਤ ਹੋਈ ਸੀ। ਘਰਾਂ ਦੇ ਅੰਦਰ ਚੁੱਲ੍ਹਿਆਂ ਦੇ ਉੱਪਰ ਰੱਖਿਆ ਪਿਆ ਖਾਣਾ ਵੀ ਜਲ ਚੁੱਕਿਆ ਸੀ ਤੇ ਲੱਕੜੀਆਂ ਵਿੱਚੋਂ ਧੂੰਆਂ ਨਿਕਲ ਰਿਹਾ ਸੀ ਤੇ ਲੱਕੜੀਆਂ ਦੇ ਵਿੱਚੋਂ ਨਿਕਲਦਾ ਹੋਇਆ ਧੂੰਆਂ ਇਸ ਗੱਲ ਵੱਲ ਇਸ਼ਾਰਾ ਕਰ ਰਿਹਾ ਸੀ ਕਿ ਇੱਥੋਂ ਦੇ ਲੋਕ ਬਹੁਤ ਜ਼ਿਆਦਾ ਜਲਦਬਾਜ਼ੀ ਵਿੱਚ ਗਏ ਹਨ। ਪੁਲਿਸ ਨੇ ਇਹ ਕਬੀਲੇ ਦੇ ਲੋਕਾਂ ਨੂੰ ਲੱਭਣ ਦੇ ਲਈ ਕਈ ਮਹੀਨਿਆਂ ਤੱਕ ਸਰਚ ਆਪਰੇਸ਼ਨ ਚਲਾਇਆ, ਪਰ ਜਦੋਂ ਉਹਨਾਂ ਦੇ ਹੱਥ ਕੁਝ ਵੀ ਨਾ ਲੱਗਿਆ ਤਾਂ ਪੁਲਿਸ ਨੇ ਇਹ ਮਾਮਲਾ ਬੰਦ ਕਰ ਦਿੱਤਾ। ਉੱਥੇ ਹੀ ਨਾਰਥ ਕਨੇਡਾ ਦੇ ਇਸ ਪੂਰੇ ਕਬੀਲੇ ਦੇ ਗਾਇਬ ਹੋਣ ਦੀ ਖਬਰ ਜਦੋਂ ਕਨੇਡਾ ਦੇ ਅਖਬਾਰਾਂ ਵਿੱਚ ਛਪੀ ਤਾਂ ਹੋਰ ਕਬੀਲਿਆਂ ਦੇ ਵਿੱਚ ਰਹਿਣ ਵਾਲੇ ਲੋਕ ਵੀ ਡਰ ਜਾਂਦੇ ਨੇ। ਦੂਜੇ ਕਬੀਲਿਆਂ ਵਿੱਚ ਰਹਿਣ ਵਾਲੇ ਲੋਕ ਇਸ ਕਰਕੇ ਡਰ ਜਾਂਦੇ ਨੇ ਕਿ ਕਿਤੇ ਉਹਨਾਂ ਦਾ ਹਾਲ ਵੀ ਅਸਕੀਮੋ ਕਬੀਲੇ ਵਾਲਾ ਨਾ ਹੋਵੇ, ਉਹ ਵੀ ਰਾਤੋ ਰਾਤ ਗਾਇਬ ਨਾ ਹੋ ਜਾਣ। ਪਰ ਜਿਵੇਂ ਜਿਵੇਂ ਸਮਾਂ ਆਪਣੀ ਚਾਲ ਚੱਲਦਾ ਗਿਆ, ਲੋਕ ਅਸਕੀਮੋ ਕਬੀਲੇ ਵਾਲੀ ਘਟਨਾ ਨੂੰ ਭੁੱਲਦੇ ਜਾ ਰਹੇ ਸਨ। ਪਰ ਇਸ ਘਟਨਾ ਤੋਂ ਕੁਝ ਸਾਲ ਬਾਅਦ ਕੁਝ ਅਜਿਹਾ ਹੁੰਦਾ ਹੈ ਜਿਸ ਦੇ ਨਾਲ ਅਸਕੀਮੋ ਕਬੀਲੇ ਦੇ ਲੋਕਾਂ ਦੀ ਯਾਦ ਲੋਕਾਂ ਦੇ ਮਨ ਵਿੱਚ ਫੇਰ ਤਾਜ਼ਾ ਹੋ ਜਾਂਦੀ ਹੈ। ਸਾਲ 1984 ਵਿੱਚ ਰੋਜਰ ਵੀਅਰ ਤੇ ਨਾਈਜ਼ਰ ਨਾਮ ਦੇ ਦੋ ਲੇਖਕਾਂ ਨੇ ਇੱਕ ਕਿਤਾਬ ਲਿਖੀ। ਇਸ ਕਿਤਾਬ ਦਾ ਨਾਮ ਸੀ ਦਾ ਵਰਲਡ ਗ੍ਰੇਟੈਸਟ UFO mystery. ਇਸ ਕਿਤਾਬ ਵਿੱਚ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਹੋਏ UFO ਦੇ ਨਾਲ ਸੰਬੰਧਿਤ ਜਿਹੜੇ ਮਾਮਲੇ ਹੋਏ ਸਨ, ਉਹਨਾਂ ਬਾਰੇ ਲਿਖਿਆ ਸੀ। ਇਹ ਲੇਖਕਾਂ ਨੇ ਆਪਣੀ ਕਿਤਾਬ ਦੇ ਵਿੱਚ ਅਸਕੀਮੋ ਕਬੀਲੇ ਦੇ ਗਾਇਬ ਹੋਣ ਦੀ ਕਹਾਣੀ ਵੀ ਲਿਖੀ ਸੀ। ਉਹਨਾਂ ਦਾ ਕਹਿਣਾ ਸੀ ਕਿ ਝੀਲ ਦੇ ਕਿਨਾਰੇ ਵਸਿਆ ਹੋਇਆ ਇਹ ਕਬੀਲੇ ਦੇ ਲੋਕ ਗਾਇਬ ਹੋਣ ਦਾ ਕਾਰਨ ਏਲੀਅਨ ਸਨ। ਇਹਨਾਂ ਨੇ ਦੱਸਿਆ ਕਿ ਇਹ ਆਪਣੇ ਆਰਟੀਕਲ ਨੂੰ ਲਿਖਣ ਦੇ ਲਈ ਉਹ ਝੀਲ ਦੇ ਕਿਨਾਰੇ ਕਈ ਵਾਰ ਗਏ, ਜਿੱਥੇ ਐਸਕੀਮੋ ਕਬੀਲੇ ਦੇ ਲੋਕ ਪਹਿਲਾਂ ਰਿਹਾ ਕਰਦੇ ਸਨ। ਇਹਨਾਂ ਨੇ ਕਿਹਾ ਕਿ ਜਦੋਂ ਇਹ ਇਸ ਇਲਾਕੇ ਦੇ ਵਿੱਚ ਘੁੰਮ ਰਹੇ ਹੁੰਦੇ ਸਨ ਤਾਂ ਉੱਥੇ ਘੁੰਮਦਿਆਂ ਹੋਇਆਂ ਸਾਡੀ ਮੁਲਾਕਾਤ ਇੱਕ ਸ਼ਿਕਾਰੀ ਤੇ ਉਸ ਦੇ ਦੋ ਮੁੰਡਿਆਂ ਦੇ ਨਾਲ ਹੁੰਦੀ ਹੈ, ਜਿਹੜੇ ਅਕਸਰ ਹੀ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨ ਦੇ ਲਈ ਇਸ ਝੀਲ ਦੇ ਕਿਨਾਰੇ ਆਉਂਦੇ ਰਹਿੰਦੇ ਸਨ। ਇਹ ਸ਼ਿਕਾਰੀ ਉਹਨਾਂ ਨੂੰ ਦੱਸਦੇ ਸਨ ਕਿ ਇਸ ਝੀਲ ਦੇ ਕਿਨਾਰੇ ਅਕਸਰ ਹੀ ਅਜੀਬੋ-ਗਰੀਬ ਚੀਜ਼ਾਂ ਹਵਾ ਦੇ ਵਿੱਚ ਉੱਡਦੀਆਂ ਰਹਿੰਦੀਆਂ ਹਨ। ਇਹ ਇੱਕ ਪਲ ਦੇ ਲਈ ਹਵਾ ਦੇ ਵਿੱਚ ਨਜ਼ਰ ਆਉਂਦੀਆਂ ਹਨ ਤੇ ਅਗਲੇ ਹੀ ਪਲ ਗਾਇਬ ਹੋ ਜਾਂਦੀਆਂ ਨੇ। ਉਹਨਾਂ ਸ਼ਿਕਾਰੀਆਂ ਨੇ ਦਾਅਵਾ ਕੀਤਾ ਸੀ, ਅਸਕੀਮੋ ਕਬੀਲੇ ਦੇ ਗਾਇਬ ਹੋਣ ਦੇ ਪਿੱਛੇ ਵੀ ਇਹਨਾਂ ਏਲੀਅਨਸ ਦਾ ਹੱਥ ਹੀ ਹੈ, ਜਿਹੜੇ ਉਸ ਰਾਤ ਇਸ ਕਬੀਲੇ ਦੇ ਵਿੱਚ ਉਤਰੇ ਤੇ ਇੱਥੋਂ ਦੇ ਲੋਕਾਂ ਦੇ ਨਾਲ ਨਾਲ ਇੱਥੋਂ ਦੇ ਪਾਲਤੂ ਜਾਨਵਰਾਂ ਨੂੰ ਵੀ ਆਪਣੇ ਨਾਲ ਲੈ ਗਏ। ਪਰ ਇਸ ਗੱਲ ਨੂੰ ਲਿਖਣ ਵਿੱਚ ਲੇਖਕਾਂ ਦੇ ਕੋਲ ਕੋਈ ਠੋਸ ਸਬੂਤ ਨਹੀਂ ਸੀ। ਉਹ ਸਿਰਫ ਸ਼ਿਕਾਰੀ ਦੀਆਂ ਗੱਲਾਂ ਦੇ ਉੱਪਰ ਨਿਰਭਰ ਹੋ ਕੇ ਲਿਖ ਰਹੇ ਸਨ। ਇਹੀ ਕਾਰਨ ਸੀ ਕਿ ਕਨੇਡਾ ਦੇ ਲੋਕਾਂ ਨੇ ਤੇ ਉੱਥੋਂ ਦੀ ਪੁਲਿਸ ਨੇ ਏਲੀਅਨਸ ਦੀ ਕਹਾਣੀ ਦੇ ਉੱਪਰ ਕੋਈ ਜ਼ਿਆਦਾ ਯਕੀਨ ਨਹੀਂ ਕੀਤਾ। ਕਈ ਦੂਜੇ ਲੋਕਾਂ ਨੇ ਵੀ ਸਮੇਂ-ਸਮੇਂ ਤੇ ਕਈ ਤਰਕ ਦਿੱਤੇ। ਇਸ ਕਬੀਲੇ ਦੇ ਗਾਇਬ ਹੋਣ ਦੇ ਪਿੱਛੇ ਕਈ ਥਿਊਰੀਆਂ ਦੱਸੀਆਂ ਜਾ ਰਹੀਆਂ ਹਨ, ਪਰ ਕੋਈ ਵੀ ਥਿਊਰੀ ਸੱਚ ਦੇ ਨੇੜੇ ਤੇੜੇ ਨਹੀਂ ਸੀ, ਜਾਂ ਆਪਾਂ ਕਹਿ ਲਈਏ ਕਿ ਕੋਈ ਵੀ ਸਬੂਤ ਦੇ ਨੇੜੇ ਤੇੜੇ ਨਹੀਂ ਸੀ। ਉੱਥੇ ਕਈ ਲੋਕਾਂ ਨੇ ਇਹ ਵੀ ਥਿਊਰੀ ਸਾਹਮਣੇ ਰੱਖੀ ਕਿ ਜਿਹੜਾ ਜੋਈ ਸ਼ਿਕਾਰੀ ਗਿਆ ਸੀ ਇਸ ਕਬੀਲੇ ਦੇ ਵਿੱਚ, ਉਸ ਨੇ ਹੀ ਸਾਰੇ ਕਬੀਲੇ ਨੂੰ ਮਾਰ ਦਿੱਤਾ ਸੀ, ਕਿਉਂਕਿ ਕਬੀਲੇ ਵਾਲਿਆਂ ਦੇ ਗਾਇਬ ਹੋਣ ਤੋਂ ਬਾਅਦ ਜੋਈ ਹੀ ਪਹਿਲਾ ਇਨਸਾਨ ਸੀ ਜਿਹੜਾ ਇਸ ਕਬੀਲੇ ਦੇ ਵਿੱਚ ਗਿਆ ਸੀ। ਇਹ ਥਿਊਰੀ ਵਾਲਿਆਂ ਦਾ ਕਹਿਣਾ ਸੀ ਕਿ ਜੋਈ ਨੇ ਮੌਕਾ ਮਿਲਣ ਤੇ ਇਹ ਸਾਰੇ ਕਬੀਲੇ ਨੂੰ ਮਾਰ ਦਿੱਤਾ ਹੋਵੇਗਾ ਤੇ ਮਾਰ ਕੇ ਉਹਨਾਂ ਨੂੰ ਬਰਫ਼ ਦੀ ਝੀਲ ਦੇ ਵਿੱਚ ਸੁੱਟ ਦਿੱਤਾ ਹੋਵੇਗਾ, ਤੇ 6 ਮਹੀਨਿਆਂ ਬਾਅਦ ਜਦੋਂ ਸਰਦੀਆਂ ਦਾ ਮੌਸਮ ਆਉਂਦਾ ਹੈ, ਇਹ ਝੀਲ ਦੇ ਉੱਪਰ ਬਰਫ਼ ਦੀ ਮੋਟੀ ਚਾਦਰ ਬਣ ਜਾਂਦੀ ਹੈ, ਤੇ ਜਦੋਂ ਝੀਲ ਦੇ ਉੱਪਰ ਮੋਟੀ ਬਰਫ਼ ਦੀ ਪਰਤ ਬਣ ਜਾਂਦੀ ਹੈ, ਉਸ ਤੋਂ ਬਾਅਦ ਜੋਈ ਜਾ ਕੇ ਪੁਲਿਸ ਨੂੰ ਇਹ ਘਟਨਾ ਬਾਰੇ ਦੱਸ ਦਿੰਦਾ ਹੈ। ਪਰ ਇਹ ਥਿਊਰੀ ਵੀ ਕੋਈ ਚੀਜ਼ ਸਾਬਤ ਨਹੀਂ ਕਰ ਸਕਦੀ। ਅੱਜ ਤੱਕ ਵੀ ਐਸਕੀਮੋ ਕਬੀਲੇ ਦੇ ਲੋਕਾਂ ਦਾ ਕੁਝ ਵੀ ਪਤਾ ਨਹੀਂ ਲੱਗਿਆ। ਜੇਕਰ ਉਹ ਮਰ ਗਏ ਨੇ ਤਾਂ ਉਹਨਾਂ ਦੀਆਂ ਡੈੱਡ ਬੋਡੀਆਂ ਕਿੱਥੇ ਨੇ? ਜੇਕਰ ਉਹ ਜਿਉਂਦੇ ਨੇ ਤਾਂ ਉਹ ਆਪ ਕਿੱਥੇ ਨੇ? ਸੋ ਇਹ ਸੀ ਨਾਰਥ ਕਨੇਡਾ ਦੇ ਵਿੱਚ ਵਸੇ ਅਸਕੀਮੋ ਕਬੀਲੇ ਦੀ ਇੱਕ ਸੱਚੀ ਘਟਨਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।